ਵਿੱਚ ਵੀ ਮੈਂ ਤੁਹਾਡੇ ਪਿੰਡ ਹਾਜ਼ਰ ਹੋਇਆ ਸੀ ਔਰ ਮੈਂ ਉਸ ਵੇਲੇ ਬੇਨਤੀ ਵੀ ਕੀਤੀ ਸੀ, ਚੱਲਦੀ ਹੈ। ਜਿੰਨੇ ਵੀ ਇਹਨਾਂ ਦੇ ਮੰਤਰੀ ਬਣੇ ਆ, ਸਾਰਿਆਂ ਦੇ ਨਾਲ ਇੱਕ ਇੱਕ ਬੰਦਾ ਉਹਨਾਂ ਬਿਠਾਇਆ ਸੀ।
ਓਕੇ। ਓਕੇ ਜੀ।
ਚੰਗਾ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ।
ਆਪਣੇ ਐਮਐਲਏ ਸਾਹਿਬ ਸੁੱਖ ਸਰਕਾਰੀਆ ਸਾਹਿਬ ਆਏ ਸੀ ਤੇ ਆਪਣੇ ਔਜਲਾ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਵੱਧ ਤੋਂ ਵੱਧ ਉਹਨਾਂ ਨੂੰ ਜਿਤਾਵਾਂਗੇ ਕਾਂਗਰਸ ਨੂੰ। ਤੇ ਚੋਣ ਨਿਸ਼ਾਨ ਉਹਨਾਂ ਦਾ ਪੰਜਾ, ਇਹ ਯਾਦ ਰੱਖਾਂਗੇ ਸਾਰੇ ਜਾਣੇ। ਤੇ ਜਿੱਦਣ ਇਲੈਕਸ਼ਨ ਵੀ ਹੋਊਗੀ, ਉਦਣ ਵੀ ਪੂਰਾ ਜ਼ੋਰ ਆਪਾਂ ਲਾਇਆ ਜਾਏਗਾ। ਸਤਿ ਸ਼੍ਰੀ ਅਕਾਲ।
ਕਰਨ ਵਾਲੇ ਉਹ ਸਾਰੇ ਪੂਰੇ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਹਰਪਾਲ ਸਿੰਘ ਦੇ ਗ੍ਰਹਿ ਵਿਖੇ ਸੁੱਖ ਸਰਕਾਰੀਆ ਸਾਹਿਬ ਆਏ ਸੀ। ਸਾਨੂੰ ਆਦੇਸ਼ ਦੇ ਕੇ ਗਏ ਆ ਵੀ ਕਾਂਗਰਸ ਪਾਰਟੀ ਨੂੰ, ਔਜਲਾ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਚੰਗੀ ਲੀਡ ਨਾਲ ਜਿਤਾਉਣਾ। ਉਹਨਾਂ ਦਾ ਨਿਸ਼ਾਨ ਹੈ 3 ਨੰਬਰ ਹੱਥ ਪੰਜਾ। ਸਾਰਿਆਂ ਨੂੰ ਅਪੀਲ ਕੀਤੀ ਹੈ, ਤਗੜੇ ਹੋ ਕੇ ਹੰਭਲਾ ਮਾਰੋ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਮਾਂ ਕੱਢਿਆ ਔਰ ਸਾਰੇ ਮੇਰੇ ਵੀਰ ਬਜ਼ੁਰਗ ਇੱਥੇ ਆਏ ਹੋ। ਹੁਣ ਪਹਿਲੀ ਤਰੀਕ ਨੂੰ ਪੈਣੀ ਹੈ, ਇਹਦੇ ਨਾਲ ਤੁਸੀਂ ਪੰਜਾਬ
ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਚੁੰਡਾ ਵਿੱਚ ਆਣ ਕੇ ਸਾਡੀ ਖਬਰ ਜਿਹੜੀ ਆ ਉਹ ਸਾਰੇ ਇਲਾਕੇ ਨੂੰ ਦੱਸਣੀ ਆ। ਅਸੀਂ ਬਹੁਤ ਬਹੁਤ ਇਹਨਾਂ ਦੇ ਧੰਨਵਾਦੀ ਆ। ਸਰਕਾਰੀਆ ਸਾਹਿਬ ਆਏ ਸੀ, ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਆ ਕਿ ਵੋਟਾਂ ਪਾ ਕੇ ਔਜਲਾ ਸਾਹਿਬ ਨੂੰ ਹੀ ਜਿਤਾਵਾਂਗੇ। ਦੂਜੀ ਗੱਲ ਇਹ ਆ ਕਿ ਵੇਖੋ, ਮੋਦੀ ਸਰਕਾਰ, ਅਸੀਂ ਸਾਰੇ ਹੀ ਚਾਹੁੰਦੇ ਆ ਵੀ ਅਸੀਂ ਇਹਨਾਂ ਨੂੰ ਭਜਾਈਏ, ਇਹਨੂੰ ਸਰਕਾਰ ਨੂੰ ਲਾਹੀਏ ਤੇ ਦੂਜੀ ਸਰਕਾਰ ਆਊ। ਜੇ ਮੋਦੀ ਸਰਕਾਰ ਰਹੀ ਤੇ ਆਉਂਦੇ 5 ਸਾਲਾਂ ਨੂੰ ਸਾਨੂੰ ਕੁਝ ਵੀ ਨਹੀਂ ਮਿਲਣਾ। ਮੋਦੀ ਸਰਕਾਰ ਜਦੋਂ ਬਣੀ ਸੀ, 15 ਲੱਖ ਰੁਪਈਆ ਇਹਨੇ ਕਿਹਾ ਸੀ ਵੀ ਹਰ ਇੱਕ ਦੇ ਅਕਾਊਂਟ 'ਚ ਆਊਗਾ। 15 ਲੱਖ ਤੋਂ ਆਉਂਦਿਆਂ ਆਉਂਦਿਆਂ 5 ਕਿਲੋ ਕਣਕ ਤੇ ਮੋਦੀ ਸਰਕਾਰ ਆ ਗਈ ਆ। ਤੇ ਹੋਰ 2 ਸਾਲ ਰਹੇ ਤੇ ਮੇਰੇ ਹਿਸਾਬ ਨਾਲ ਠੂਠਾ ਹੀ ਫੜਾ ਦੇਣਗੇ ਸਾਨੂੰ ਹੱਥ 'ਚ। ਤੇ ਇਸ ਕਰਕੇ ਸਾਰੇ ਅਸੀਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ, ਸਰਕਾਰੀਆ ਸਾਹਿਬ ਨੂੰ ਵੱਧ ਤੋਂ ਵੱਧ ਸਾਥ ਦੇਈਏ ਤੇ ਔਜਲਾ ਸਾਹਿਬ ਨੂੰ ਜਿਤਾਈਏ। ਧੰਨਵਾਦ ਮੀਡੀਆ ਦਾ ਬਹੁਤ ਬਹੁਤ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਆਪਣੀਆਂ ਮੌਜਾਂ ਕਰੀ ਫਿਰਦੇ ਆ, ਭਗਵੰਤ ਮਾਨ ਆਪਣੀਆਂ ਕਰੀ ਫਿਰਦਾ, ਤੇ ਜਿਹੜੇ ਦਿੱਲੀ ਚਾਰ ਪਾਰਟੀਆਂ ਇੱਥੇ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਹੀਆਂ। ਕਾਂਗਰਸ ਪਾਰਟੀ ਹੈ, ਬੀਜੇਪੀ ਹੈ, ਅਕਾਲੀ ਦਲ ਹੈ ਔਰ ਆਮ ਪਾਰਟੀ, ਜਿਹੜੀ ਕਿ ਪਿਛਲੀ ਵਾਰ ਇੱਕ ਵਾਹ ਰੋਲੇ ਦੇ ਰੂਪ ਵਿੱਚ ਆਈ ਸੀ।
ਭਾਈ, ਸਾਡੇ ਪਿੰਡ ਗ੍ਰਹਿ ਵਿਖੇ ਸਰਕਾਰੀਆ ਸਾਹਿਬ ਆਏ ਸੀ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਵਾਂਗੇ ਤੇ ਅਸੀਂ ਹਰ ਵਕਤ ਉਹਨਾਂ ਦੇ ਨਾਲ ਹਾਂ ਤੇ ਨਾਲ ਹੀ ਖੜ੍ਹੇ ਹਾਂ। ਉਹਨਾਂ ਨੂੰ ਵੋਟਾਂ ਪਾ ਕੇ ਜਿਤਾਵਾਂਗੇ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਨਾਲ ਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਨੇ ਹਿੰਦੁਸਤਾਨ ਦੀ ਸਰਕਾਰ ਬਣਾਉਣ ਦੀ ਇਲੈਕਸ਼ਨ ਹੈ ਔਰ ਉਹਦੇ ਵਾਸਤੇ ਮੇਨ ਜਿਹੜੀ ਲੜਾਈ ਆ, ਉਹ ਮੋਦੀ ਦੀ ਤੇ ਕਾਂਗਰਸ ਦੀ ਹੈ। ਵਾਰੀ ਅੱਗੇ ਲਗਾਤਾਰ ਜਿਹੜਾ ਸਰਕਾਰ ਬਣਾ ਗਿਆ ਔਰ ਇਸ ਵੇਲੇ ਵੀ ਉਹਨੂੰ ਹੰਕਾਰ ਆ। ਜੋ ਗੱਲਾਂ ਉਹਨੇ ਇਸ ਵਾਰੀ ਕੀਤੀਆਂ ਸੀਗੀਆਂ, ਉਹ ਲੋਕਾਂ ਨੂੰ, ਆਮ ਲੋਕਾਂ ਨੂੰ ਹੁਣ ਪਤਾ ਲੱਗ ਚੁੱਕਿਆ। ਤੇ ਐਸਸੀ ਭਾਈਚਾਰੇ ਬਾਰੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇ ਸਾਡੇ ਕੋਲ ਦੋ ਤਿਹਾਈ ਬਹੁਮਤ ਆ ਗਈ ਤੇ ਅਸੀਂ ਸੰਵਿਧਾਨ ਬਦਲ ਦੇਣਾ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਮਾਂ ਕੱਢਿਆ ਔਰ ਸਾਰੇ ਮੇਰੇ ਵੀਰ ਬਜ਼ੁਰਗ ਇੱਥੇ ਆਏ ਹੋ। ਹੁਣ ਪਹਿਲੀ ਤਰੀਕ ਨੂੰ ਪੈਣੀ ਹੈ, ਇਹਦੇ ਨਾਲ ਤੁਸੀਂ ਪੰਜਾਬ